ਜਾਣਾ ਤੇ ਪਹਿਲਾਂ ਬਾਈ ਇਹਨਾਂ ਉੱਤੇ।
ਤੇ ਜਾਣੀ ਆ।
ਲਓ ਵੀ ਮੁੰਡਾ ਬੈਗ ਆਪ ਹੀ ਪੈਕ ਕਰਨ ਦਿਆ ਵਾ। ਜਿਹੜਾ ਚੱਲਾ ਮੁੰਡਾ ਉਹਨੂੰ ਵੀ ਕੋਈ ਪਰਵਾਹ ਨਹੀਂ, ਦੰਦ ਕੱਢਦਾ ਫਿਰਦਾ, ਉਹਦਾ ਟੈਨਸ਼ਨ ਫਰੀ। ਪਤਾ ਲੱਗ ਹੀ ਜਾਣਾ, ਚੱਕੋ ਜੀ ਰੱਖਦੇ ਬੈਗ। ਚਲੋ ਜੀ, ਬਾਏ ਬਾਏ। ਮਾਂ ਪੁੱਤ ਦਾ ਪਿਆਰ ਭਾਈ, ਹੁਣ ਕੀ ਕਰਨ ਵਿਚਾਰੇ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਜਣਿਆਂ ਦਾ ਸਵਾਗਤ ਹੈ। ਪਿੱਛੇ ਸਾਡੇ ਹੈਰੀ ਤੇ ਪਿਰਤਾ ਦੇ ਨਾਲ ਸੁੱਖਾ ਕਹਿੰਦੇ ਮੇਰੇ ਵੀਰ, ਇੱਧਰ ਸਾਡੇ ਕਹਿੰਦੇ ਵੀਰ ਡਰਾਈਵਰ ਵੀਰ ਜੀ ਵੀ ਪਹੁੰਚ ਚੁੱਕੇ ਨੇ। ਗੈਰੀ ਵੀਰ ਜੀ ਕਹਿੰਦੇ ਨਾਲ ਦੀ ਨਾਲ ਤਰਪਾਈਲਾਂ ਪਾ ਰਹੇ ਜੇ ਟਾਈਮ ਨਾਲ ਹੀ। ਵੀਰ ਜਾਣਾ ਆਪਾਂ ਜਾਣਾ ਤੇ ਤਰਪਾਈਲਾਂ ਪਾਈ ਜਾਂਦਾ ਉੱਤੇ, ਇਹਨੂੰ ਲਾਹ ਤੇ ਪੈਣ ਨੂੰ ਤੁਰੀਏ। ਤੇ ਅੱਜ ਦਾ ਵਲੌਗ ਹੋਣ ਵਾਲਾ ਮਾੜਾ ਜਿਹਾ ਇਮੋਸ਼ਨਲ, ਠੀਕ ਨੇ? ਅੱਜ ਇਮੋਸ਼ਨਲ ਡੈਮੇਜ ਹੋਏਗਾ। ਤੇ ਚਲੋ, ਜਿਹੜਾ ਆਇਆ ਵੀਰੇ ਉਹਨੇ ਜਾਣਾ ਵੀ ਆ। ਹੁਣ ਬਾਹਰੋਂ ਆਏ ਬੰਦਿਆਂ ਨੇ ਹੁਣ ਬਾਹਰ ਜਾਣਾ ਵੀ ਆ ਵਾਪਸ।
ਆ ਰੋਣਾ ਸੀ
ਅੱਜ ਰੋਣ ਵਾਲਾ ਤੇ ਅੱਜ ਲੇਰਾਂ ਵੇਖੀ ਪੈਂਦੀਆਂ।
ਆ ਤਾਂ ਪੂਰਾ ਦੇਣਾ ਪੈਣਾ।
ਹੈਰੀ ਤੂੰ ਤਾਂ ਨਹੀਂ ਰੋਂਦਾ?
ਕੋਈ ਆਪਾਂ ਕਹਿੰਦਾ ਖੁਸ਼ੀ
ਹੈਰੀ ਹੋਣੀ ਢੀਠ ਆ, ਹੈਰੀ ਹੋਣੀ ਢੀਠ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕਦੇ ਕੋਈ ਨਹੀਂ ਭਾਈ।
ਅੱਜ ਰੋ
ਅਗਲੀ ਵਾਰੀ ਮਿਲਾਂਗੇ ਮਾਮੇ ਹੋਣਾਂ ਨੂੰ ਕਹੇ।
ਅੱਜ ਤੋਂ ਥੁੱਕ ਲਾ ਲਾਂਗੇ।
ਆਹੋ ਆਹੋ, ਇਹ ਗੱਲ ਸਹੀ ਆ।
ਅੱਜ ਬਣਦਾ।
ਅੱਜ ਬੰਦਾ ਗੁਰੂਆ ਆਪਾਂ ਦੰਦ ਕੱਢੀ ਜਾਂਦੇ ਬਾਹਰ ਅੰਦਰ ਬੀਬੀਆਂ ਦਾ ਬੁਰਾ ਹਾਲ ਹੋਇਆ ਪਿਆ ਵਾ।
ਮਾੜਾ ਮੋਟਾ ਵੀਡੀਓ ਦਿਖਾਉਣਾ ਪੈਂਦਾ। ਉਹ ਅੱਛਾ।
ਹਾਂ, ਜਾ ਕੇ ਪਤਾ ਕਰੀਏ ਨਾ।
ਤਰਪਾਲ ਪਾਉਣ ਦਾ ਕੀ ਫਾਇਦਾ?
ਲਓ ਵੀ ਮੁੰਡਾ ਬੈਗ ਆਪ ਹੀ ਪੈਕ ਕਰਨ ਦਿਆ ਵਾ, ਖੇਚਲ ਆਪ ਹੀ ਕਰਨ ਦਿਆ ਵਿਚਾਰਾ।
ਪੈਣੀ ਆ ਇੱਥੇ ਤਾਂ ਸਾਨੂੰ ਉੱਥੇ ਨਹੀਂ ਸਰਨਾ, ਆਪ ਪਾ ਲਈਏ।
ਆਹੋ, ਕਿਉਂ ਚੱਕ।
ਕਿੰਨੇ? ਹਾਂ, ਵੱਧ ਵੱਧ।
ਇਹ ਬੈਗ ਇੰਨਾ ਵਲੇਟਣ ਦੀ ਕੀ ਲੋੜ ਵੈਸੇ? ਚਲਾ ਚਲਾ ਮਾਰਦੇ ਤਾਂ ਵਲੇਟੀ ਦਾ। ਤੇ ਇਹ ਕਿਹੜਾ ਗਾ, ਇਹਦੇ ਨਾਲ ਕਿਹੜਾ ਵੱਜ ਜਾਣਾ ਉਹ, ਫਿਰ ਦੂਜਾ ਲਾਉਣਾ ਸੀ ਜਿਹਦੇ ਉਹ ਬੁਲਬੁਲੀਆਂ ਹੀ ਬਣੀਆਂ ਹੁੰਦੀਆਂ।
ਲਿਆਂਦਾ, ਮੈਂ ਤਾਂ ਲਿਆਂਦਾ ਨਹੀਂ ਸੀਗਾ ਆਉਂਦਾ ਹੋਇਆ ਵੀ ਉਹਦੇ ਵਿੱਚ ਲੈ ਜਾਣਾ ਕੰਮ।
ਬੁਲਬੁਲੀਆਂ ਹੀ ਵਾਲਾ ਲਿਆਉਣਾ ਸੀ, ਫਿਰ ਉਹਦੇ ਨਾਲ ਬਚਣਾ ਸੀ ਬੈਗ। ਇਹਦੇ ਨਾਲ ਤਾਂ ਨਹੀਂ ਕੋਈ ਜ਼ਿਆਦਾ ਬਚਾਅ ਹੋਣਾ ਕਿ ਨਹੀਂ ਡੈਡੀ?
ਨਹੀਂ, ਸਹੀ ਗੱਲ ਆ ਵੈਸੇ ਹੀ ਇਹਦਾ।
ਹੈਂ?
ਇਹਦੇ ਵਿੱਚ ਆਏ ਆ ਵੀ ਆਪਣਾ ਐਡਰੈਸ ਲੈ ਕੇ ਸਲਿੱਪ ਪਾ ਦਾਂਗੇ।
ਹਾਂ, ਜੇ ਕਿਸੇ ਟਾਈਮ ਏਅਰਪੋਰਟ ਤੇ ਗਵਾਚ ਜੇ ਤੇ ਐਡਰੈਸ ਤੇ ਪਹੁੰਚ ਜੂਗਾ, ਤੇ ਜੇ ਇੰਡੀਆ ਤੋਂ ਹੀ ਨਾ ਚੜਿਆ ਤਾਂ ਫੇਰ?
ਹਾਂ। ਹੂੰ ਫੇਰ ਰੱਬ ਰੱਖ।
ਫਿਰ ਰੱਬ ਰਾਖਾ। ਮਤਲਬ ਇਹ ਟਿਕਟ ਵਾਲਾ ਉਹ ਵੀ ਲਾ ਦੇਣਗੇ ਨਾ ਇਹਦੇ ਨਾਲ ਜੇ ਸਟicker ਜਿਹਾ, ਟਿਕਟ ਵਾਲਾ ਸਟicker ਜਿਹਾ ਵੀ ਲਾਉਣਗੇ ਇੱਥੇ।
ਹਾਂ ਹਾਂ, ਉਹ ਵੀ ਲਾਵਾਂਗੇ, ਉਹ ਇੱਥੋਂ ਪਾੜ ਕੇ ਲਾ ਜਾਣਗੇ।
ਹਨਾ?
ਆਹ ਵੇ ਲਾ ਜਾਣਗੇ।
ਪੁਰਾਣਾ ਸਟicker ਲਾ ਦੇ ਕਿਤੇ, ਇਹ ਉੱਤੇ ਹੀ ਤੁਰਿਆ ਫਿਰੇ। ਹਾਂ, ਸਟicker ਜਿਹਾ ਲਾ ਕੇ ਰੱਖ ਦੇਣਗੇ।
ਠੀਕ ਹੈ, ਇੱਥੇ ਪਾ ਦਾਂਗੇ। ਇੱਕ ਨਾ ਉਹ ਕਰੀਏ,
ਠੀਕ।
ਆਹੀ ਠੀਕ ਆ। ਨਿਸ਼ਾਨੀ, ਆਹ ਨਿਸ਼ਾਨੀ ਬਾਹਲਿਆਂ ਦੇ ਬੰਨੀ ਹੁੰਦੀ ਆ ਉੱਥੇ। ਜਦੋਂ ਮੈਂ ਆਇਆ ਉਹ ਤਿੰਨ ਚਾਰ ਬੈਗਾਂ 'ਚ ਆਹ ਬੰਨੀ ਹੋਈ ਸੀਗੀ। ਕੋਈ ਹੋਰ ਰੰਗ ਦਾ ਕੱਪੜਾ ਬੰਨ੍ਹ ਦਈਏ। ਹੋਰ ਦੇ ਦਾ।
ਉਹ ਦੂਜਾ ਬੰਨੀ ਆ ਡੱਬੀ ਰੰਗਿਆ।
ਹਾਂ, ਉਹ ਲਿਆ ਕੇ।
ਡੈਡੀ ਦੇ ਪਰਨੇ ਨਾਲ ਪਾੜ ਕੇ ਕੱਪੜਾ ਥੋੜਾ ਜਿਹਾ। ਜਿਹੜਾ ਚੱਲਾ ਮੁੰਡਾ ਉਹਨੂੰ ਵੀ ਕੋਈ ਪਰਵਾਹ ਨਹੀਂ, ਦੰਦ ਕੱਢਦਾ ਫਿਰਦਾ, ਉਹਦਾ ਟੈਨਸ਼ਨ ਫਰੀ।
ਤਿਆਰੀ ਅੱਧ ਕੇ ਹੁਣ
ਹਾਂ, ਚਲੋ ਬਹੁਤ ਐਸ਼ ਕਰ ਲਈ।
ਤਿਆਰੀ ਆ ਬਈ ਕਹਿੰਦੇ, ਐਸ਼ ਕਰ ਲਈ ਕਿ ਫੇਰ ਕੰਮ ਤੇ ਹੁਣ ਜ਼ਿੰਮੇਵਾਰੀਆਂ ਦੇ।
ਜ਼ਿੰਮੇਵਾਰੀਆਂ ਤਾਂ ਸਹੀ ਗੱਲ ਆ।
ਵੀਰ ਜੀ ਹੋਣੀ ਆ। ਬਾਕੀ ਜਿਹੜੇ ਆ ਫਰਜ਼ੇ ਲਾਏ ਨਾ ਛਾਤੀ ਤੇ, ਇਹ ਤਾਂ ਐਂਡ ਕਰਾਉਂਦੇ ਆ ਕਿਤੇ।
ਇਹ ਭਾਈ ਇਹ
ਇਹ ਜਵਾਨੀ ਦਾ ਟਾਈਮ, ਇਹ ਇਹ ਇੱਥੋਂ ਪਤਾ ਲੱਗਦਾ ਜਵਾਨੀ ਪੂਰੀ ਏ। ਸਹੀ ਗੱਲ ਹੈ ਕਿ ਨਹੀਂ? ਜਵਾਨੀ ਪੂਰੀ ਏ।
ਇਹ ਵੀ ਲਾ
ਹਾਂ, ਸਹੀ ਗੱਲ ਹੈ। ਹੌਲੀ ਹੌਲੀ ਨਿਕਲ ਰਹੇ ਸਾਰੇ ਬੰਦੇ ਬਾਹਰ ਨੂੰ ਹੈ। ਸੰਗਤਾਂ ਬਾਹਰ ਨੂੰ ਆ ਗਈਆਂ ਹੌਲੀ ਹੌਲੀ। ਸਮਾਨ ਕੋਈ ਵੀ ਨਹੀਂ ਚੱਕ ਕੇ ਲਿਆਇਆ, ਸਮਾਨ ਸਾਰੇ ਨਹੀਂ, ਆਪਾਂ ਫਿਰ ਰਿਲੈਕਸ ਹੋ ਕੇ ਜਾਈਦਾ, ਜਿੱਥੇ ਜਾਈਦਾ ਵਾ ਚੱਪਲਾਂ 'ਚ ਹੀ ਜਾਣਾ ਵਾ।
ਮਾਰੇ ਬੂਟ ਪਾਸੇ।
ਉਧਰ ਉਹ ਸ਼ਗਨ ਵਾਵਾ ਇਕੱਠਾ ਹੋ ਜਾਣਾ, ਮੈਂ ਟਿਕਟ ਦੇ ਪੈਸੇ ਤਾਂ ਇਕੱਠੇ ਹੋ ਜਾਣੇ ਅੱਜ।
ਤੁਸੀਂ ਰਾਹ 'ਚ ਹੀ ਫੜ ਲਿਓ ਬਸ।
ਹਾਂ, ਲਓ ਵੀ ਬਾਈ ਹੁਣੀ ਲੈ ਆਏ ਵੀਰ ਜੀ।
ਵੱਡੀ ਨਹੀਂ ਬੰਨਤੀ।
ਨਿਸ਼ਾਨੀ ਸਗੋਂ ਇੱਕ ਹੋਰ ਐਵੇਂ ਦੀ ਬੰਨੀਏ, ਮੈਂ ਤਾਂ ਇਹਨਾਂ ਨੂੰ ਕਹਿੰਦਾ ਸੀ ਇਹ ਕਾਮਨ ਬੜੀ ਯਾਰ, ਸਾਰੀ ਐਵੇਂ ਦੀ ਬੰਨ ਕੇ ਲਿਆਉਂਦੇ ਨਿਸ਼ਾਨੀ ਘਰੋਂ। ਬਾਈ ਦੂਜਾ ਬੈਗ ਦਾ ਧਿਆਨ ਰੱਖੀ, ਵਟਾ ਨਾ ਲਈ ਕਿਸੇ ਨਾਲ, ਚੰਗਾ ਓਏ। ਹੈਂ, ਨਹੀਂ ਲੋੜ ਹੀ ਨਹੀਂ, ਪਤਾ ਲੱਗ ਹੀ ਜਾਣਾ। ਚੱਕੋ ਜੀ, ਰੱਖਦੇ ਬੈਗ ਉੱਤੇ। ਇੱਕ ਆਹ ਰੱਖੋ ਕਹਿੰਦੇ।
ਭਾਈ ਭਾਰਾ ਚੱਕੋ।
ਹੈਂ?
ਭਾਰਾ ਮੈਂ ਕਿਹਾ ਚੱਕ ਦੇ।
ਆਹ ਇਹ ਹੋਇਆ ਤਾਂ ਗਏ ਸੀ ਵੀ ਕੱਲਾ ਹੀ ਰੱਖ ਦੇਗਾ ਜਿਵੇਂ ਚੱਕ ਕੇ। ਚਲੋ ਵੀ ਇਹ ਆਓ ਚੱਕ। ਮਾੜੇ ਵਿਆਹ ਜਿੰਨਾ ਤਾਂ ਯਾਰ ਇਕੱਠ ਹੋ ਜਾਂਦਾ ਬੰਦੇ ਨੂੰ ਤੁਰਨ ਲੱਗੇ ਹੈ। ਗੁਰਮੁਖਾ ਕੀ ਗੱਲ ਏ? ਇਹ ਆਓ ਚੱਕ, ਟਕਾ ਦਾ ਕਿ ਪੂਰਾ ਮਾਹੌਲ ਬਣਾ ਦਾ ਕਿ ਨਹੀਂ? ਐਂ ਹੀ ਉਹ ਫਿਲਮਾਂ ਜਾਂਦੇ ਹੁੰਦੇ ਨਾ ਲੱਦ ਲੱਦ ਕੇ। ਮੈਂ ਕਿਹਾ ਐਂ ਫਿਲਮਾਂ ਜਾਂਦੇ ਹੁੰਦੇ ਲੱਦ ਲੱਦ ਕੇ। ਚਲੋ ਜੀ, ਇਹ ਆ ਚੱਕ ਕਰਤੀ ਜੀ ਕਵਰ, ਫੁੱਲ ਪ੍ਰੋਟੈਕਸ਼ਨ ਮੱਛਰਾਂ ਮੁੱਛਰਾਂ ਤੋਂ, ਮਿੱਟੀ ਤੋਂ, ਪਾਣੀ ਤੋਂ। ਜਿਵੇਂ ਪਿਰਤਾ ਕਹਿੰਦਾ ਸੀ ਝਟਕ ਪਹਿਲਾਂ ਖੁਰ ਜਾਣਗੇ, ਨਹੀਂ ਖੁਰਦੇ ਵੀਰ, ਬਚਾ ਲਏ ਅਸੀਂ। ਚਲੋ ਵੀ ਤੁਰੋ ਸਾਰੇ ਜਣ। ਸਰਦਾਰ ਸਾਹਿਬ ਮੂੰਹ ਢਿੱਲਾ ਕਰਦੇ ਹੋਏ ਮਾੜਾ ਜਿਹਾ। ਚਲੋ ਜੀ, ਬਾਏ ਬਾਏ। ਕਿਸੇ ਨੂੰ ਕਾਹੇ ਦੀ, ਕਿਸੇ ਨੂੰ ਕਾਹੇ ਦੀ। ਦੋ ਬੰਦੇ ਐਵੇਂ ਦੇ ਆ ਜਿਨ੍ਹਾਂ ਨੂੰ ਬਾ ਫੋਟੋਆਂ ਦੀ ਹੈ, ਬਾ ਫੋਟੋਆਂ ਹੀ ਫੋਟੋਆਂ। ਇਹਨਾਂ ਪੱਟੂਆਂ ਫੋਟੋਆਂ ਹੀ ਖਿਚਾਈ ਜਾਣੀਆਂ। ਗੁਰਮੁਖ ਨੂੰ ਲਾ ਲੈਣਾ ਨਾਲ ਬਾਹ ਵੀਰ ਹੋਣਾ ਨੇ ਤੇ ਹਨਾ ਫੋਟੋਆਂ ਖਿਚਾਈ ਜਾਣੀਆਂ ਹਨਾ। ਫੋਟੋਆਂ ਫੋਟੋ ਹੀ ਖਿੱਚਣ ਦੇ, ਤੂੰ ਕੀ ਕਾ ਦੱਸ ਲੈ, ਦੱਸ ਹੱਦ ਹੋ ਗਈ ਇਹਦੇ ਲਈ। ਗੁਰਮੁਖ ਸੰਗਦਾ ਵਾ ਉਹਦਾ, ਕੀ ਗੱਲ ਆ ਹੈ? ਓਲੇ ਹੋ ਗਏ ਗਲੋਹੇ ਉਹਦੇ। ਲਓ ਰੋਟੀ ਖਾ ਲਓ ਹੁਣ ਉੱਠ ਕੇ। ਉਤਰੋ, ਕੀ ਗੱਲ ਭੁੱਖ ਨਹੀਂ ਲੱਗੀ ਜੇ? ਹੈਂ, ਸੁਸਤੀ ਹੋਏ ਬੈਠੇ ਜੇ, ਕੀ ਗੱਲ ਜੇ? ਲੈ ਦੱਸ। ਗੁਰਮੁਖ ਢਿੱਲੇ ਹੀ ਜੇ ਸਾਰੇ। ਗੁਰਮੁਖ ਹੋਣੀ ਵਿਚਾਰੇ ਤਾਵਲੇ ਪਏ ਬਾਹਰ ਨਿਕਲਣ ਲਈ। ਆ ਖੁੱਡਾ ਖੋਲੋ ਤਾਂ ਸਹੀ ਇੱਕ ਵਾਰੀ ਵੇਖੀ, ਗੁਰਮੁਖ ਹੋਣੀ ਜਾਂਦੇ ਡਾਈਆਂ ਮਾਰਦੇ ਕੁੱਕੜਾਂ ਵਾਂਗੂ।
ਦੋ ਮਿੰਟ ਪਹਿਲਾਂ ਚੁੱਪ ਬੈਠਾ ਸੀ ਫੁੱਫੜ, ਦੇਖ ਲਓ।
ਵੇਖ ਕਿਉਂ ਇਹ ਆ ਚੱਕ, ਇਹ ਆ ਇਹ ਉੱਤਰ ਗਈ ਜੱਟ ਬਾਹਰ, ਵੇਖ ਕਿਉਂ।
ਲਓ ਜੀ।
ਚੱਲ ਗੁਰਮੁਖਾ ਬਾਹਰ ਛੱਡ ਦੀ ਆ ਝੋਟਾ, ਛੱਡ ਦੇਣਾ ਬਸ, ਸਾਰਾ ਖਾਣਾ ਖਾ ਜਾਣਾ ਇਹਨਾਂ ਦਾ। ਨਵੇੜ ਦੇ ਝੋਟਿਆ। ਗਰਮੀ ਜੀ ਨਹੀਂ ਲੱਗਦੀ ਪਈ ਹੁਣ ਤੁਹਾਨੂੰ? ਖਾ ਪੀ ਕੇ ਛੱਡੋ ਯਾਰ, ਏਸੀ ਆ ਨਾ, ਖਾ ਪੀ ਕੇ ਗਰਮੀ ਜੀ ਹੋ ਗਈ ਆ ਨਾ ਗੁਰਮੁਖ।
ਨਾ।
ਨਾ।
ਗਰਮਾ ਘੜੀ ਦੰਦ ਕੱਢੀ ਜਾਵੇ, ਖਾ ਕੇ ਸੋਲਾਂ ਸਤਾਰਾਂ ਰੋਟੀਆਂ ਹੋਣ ਤੇ ਟੋਰਾ ਬਹਿ ਜਾਓ ਮਗਰ।
ਘੈਂਟ ਸੀ ਐਵੇਂ ਕਿ ਫੂਡ ਸਾਰਾ ਹੀ।
ਹੂੰ, ਘਰੋਂ ਲਿਆਂਦਾ ਸੀ ਨਾ। ਉਹ ਮੂੰਹ ਵਾਲੇ ਵੇਖਣ ਆ ਕੀ ਬਣ ਗਿਆ ਕਹਿੰਦੇ। ਉਹ ਕਹਾ ਸੱਤ ਜਣੇ ਆਏ ਗੁਰੂਆ, ਮੋਟੇ ਮੋਟੇ ਤਾਜੇ ਤਾਜੇ, ਇਹ ਖਾਣਗੇ ਘੱਟੋ ਘੱਟ ਪੰਜ ਛੇ ਹਜ਼ਾਰ ਦਾ। ਇਹਦਾ ਡੱਬਾ ਹੀ ਆਪਦਾ ਚੱਕ ਲਿਆ ਇਹ। ਮਾਂ ਪੁੱਤ ਦਾ ਪਿਆਰ ਪਈ ਹੁਣ ਕੀ ਕਰਨ ਵਿਚਾਰੇ, ਜਿਵੇਂ ਜਿਵੇਂ ਟਾਈਮ ਲੱਗ ਗਿਆ ਗਿਆ ਉਵੇਂ ਉਵੇਂ ਔਖਾ ਹੀ ਜਾਂਦਾ ਬਸ ਹੌਲੀ ਹੌਲੀ।
ਛੇ ਸਾਲ ਪਹਿਲਾਂ ਬਾਅਦ ਮਿਲੇ ਸੀ।
ਹਾਂ, ਹਾਲੇ ਬਾਈ ਦੀ ਫਲਾਈਟ ਨੂੰ ਟਾਈਮ ਸੀ ਤੇ ਇਸੇ ਲਈ ਜਹਾਜ਼ ਵੇਖਣ ਦਾ ਸੀ ਵੀ ਕਿਵੇਂ ਉੱਡਦੇ ਕਿਵੇਂ ਨਹੀਂ। ਔਖਾ ਹੀ ਹੁੰਦਾ ਬਾਊ, ਆਪਦਿਆਂ ਤੋਂ ਦੂਰ ਜਾਣਾ ਕਿਹੜੀ ਸੌਖੀ ਗੱਲ ਏ। ਪੱਥਰ ਜਿਹਾ ਜੇਰਾ ਕਰਕੇ ਜਾਣਾ ਪੈਂਦਾ ਬੰਦਿਆਂ ਨੂੰ। ਗੁਰਮਾ ਨੇ ਫੇਰ ਨਹੀਂ ਹੱਥ ਲਵਾਉਣਾ ਨਾਲ ਤੇ ਫੀਲਿੰਗ ਐ ਲੈਣੀ ਆ ਜਾਂ ਮੈਂ ਹੀ ਕੰਮ ਕਰਾਉਣ ਦਿਆਂ ਮੈਂ। ਦੱਸ ਢੀਠ ਬੜਾ, ਫੋਨ ਫੜੋ ਫੋਨ ਆ ਵੇਲਾ, ਉਵੇਂ ਹੀ ਉਹਦੇ ਕੋਲ ਜਾ ਕੇ ਫੇਰ ਖੜ ਜਾਣਾ ਵੇਲੀ ਦੂਜੇ ਪਾਸੇ ਵੀ। ਇਹ ਓਏ ਬੰਦਾ ਪੁੱਛਣ ਵਾਲਾ ਹੋਵੇ ਤੂੰ ਨਾਲ ਕਾਹਤੋਂ ਖੜਾ ਉਹਦੇ ਜਾ ਕੇ, ਐਵੇਂ ਉਂਗਲਾਂ ਜਿਹੀਆਂ ਮਾਰ ਕੇ ਪਰ ਇਹਨੂੰ ਖਿਸਕ ਗਈ। ਵੇਖ ਲੈ ਬਾਹਲਾ ਢੀਠ ਆ ਇਹ। ਹੈਲਪਰ ਬਣਦਾ ਇਹ, ਉਹੋ ਜਿਹਾ ਹੈਲਪਰ ਆ ਜਿਹੜਾ ਧੱਕੇ ਨਾਲ ਕੰਮ ਕਰਾ ਦਿੰਦਾ ਆਪਦੇ ਬੰਦੇ ਨਾਲ, ਜਦੋਂ ਉਸਤਾਦ ਨੂੰ ਵੀ ਵਾਹਣੀ ਪਾਈ ਰੱਖਦਾ ਜਿਹੜਾ ਹੈਲਪਰ ਇਹ ਹੋਈ। ਵੀਰ ਜੀ ਈਜੀ ਤੇ ਜਾਣਾ, ਈਜੀ ਈਜੀ ਸਰਫਲ ਇੱਕ ਵੀ ਦਾਗ ਨਾ ਛੋੜੇ, ਉੱਥੇ ਜਾਣਾ ਤੁਸੀਂ।
ਈਜੀ।
ਇਹ ਈਜੀ ਦਾ ਯਾਰ ਕੋਈ ਹੈ ਹੀ ਨਹੀਂਗਾ ਤੇ ਇਹਨਾਂ ਦਾ।
ਅੰਦਰ ਆਓ ਦੇ, ਉਹ ਲਿਖਿਆ।
ਅੰਦਰ ਆ, ਅੰਦਰ ਹੁੰਦੇ ਹੀ।
ਅੱਛਾ ਈਜੀ ਅੰਦਰ ਹੁੰਦੇ ਹੀ ਗੁਰੂਆ।
ਪੂਰੇ ਤੇ ਇੱਕ ਦੋ ਤਿੰਨ ਹੁੰਦਾ।
ਹੂੰ ਚਲੋ ਵੀ ਹੌਲੀ ਹੌਲੀ ਤੁਰੋ।
ਫੜਾ ਫੁੱਫੜ, ਫੁੱਫੜ ਜੀ ਥੁੱਕ ਰਹਿ ਗਿਆ।
ਅੱਖਾਂ 'ਚ ਕੌੜਾ ਪਾਣੀ ਲਿਆਓ।
ਫੁੱਫੜ ਜੀ ਥੁੱਕ।
ਰੋ ਪਿਆ, ਰੋ ਪਿਆ, ਰੋ ਪਿਆ ਵੀ ਬਣ ਗਈ ਗੱਲ, ਬਣ ਗਈ,
ਸਾਡੇ ਫੁੱਫੜ ਜੀ ਰੋਂਦੇ ਹੋਏ।
ਬਣ ਗਈ ਗੱਲ, ਬਣ ਗਈ ਗੱਲ।
ਠੀਕ ਹੈ।
ਆਪੇ ਆਣਗੇ, ਬੜੇ ਕਰ ਦਿੰਦੇ ਆ। ਨਹੀਂ ਹੋਣਾ।
ਗੁਰਮੁਖ ਹੋਣੀ ਵੀ ਹੁਣ ਹੱਸ ਲੈਣਗੇ ਦੋ ਮਿੰਟ। ਇਹ ਗੁਰਮੁਖ ਦੇ ਅੱਖਾਂ 'ਚ ਪਾਣੀ ਕਾਹਤੋਂ ਨਹੀਂ ਆਉਂਦਾ ਵੀਰ? ਲੱਗਦਾ ਇਹਦਾ ਜੀ ਨਹੀਂ ਕਰਦਾ ਜਾਣ ਨੂੰ। ਇਹਨੂੰ ਲੱਗਦਾ ਜਾਊਗਾ ਇਹ, ਇਹਨੇ ਮੋੜ ਆਉਣਾ ਹੀ, ਇਹਨੇ ਰਾਹ 'ਚ ਇਹਨੇ ਕਹਿਣਾ ਨਾ ਮੈਂ ਨਹੀਂ ਜਾਣਾ ਜੁਣਾ।
ਲੱਗਦਾ ਮੈਂ ਤਾਂ ਜਾ ਰਿਹਾ ਜੀ।
ਇਹ ਬੜਾ ਭੈੜਾ ਹੀ ਚੱਲ ਗਿਆ ਬਸ। ਹਾਂਜੀ, ਆ ਚਾਰ ਆ ਜੀ। ਇੱਧਰ ਦੀ ਲੰਘ ਜਾ, ਇੱਧਰ ਦੀ, ਉਹ ਇੱਧਰ ਦੀ ਲੰਘ, ਇੱਧਰ ਸੇ ਲੰਘ ਜਾਓ।
इधर ही ना जाओ, इधर से निकल जाओ। हाँ जी हाँ जी, इंटरनेशनल है।
ਹਾਂ ਹਾਂ, ਇੰਟਰਨੈਸ਼ਨਲ ਹੀ ਸਾਰੇ। ਹਾਂ ਹਾਂ, ਜਾ ਸਕਦੇ ਹਾਂ।
हाँ, जा सकते। एंट्री कैसे?
ਲਓ ਵੀ ਸਾਲਾ ਸਾਹਿਬ ਨੂੰ ਆਪਾਂ ਚੜਾਏ ਦਿੱਲੀ, ਉਹ ਪਹੁੰਚ ਗਿਆ ਆਪਦਾ ਕੈਨੇਡਾ ਤੇ ਉਹ ਆਪਦੇ ਕੰਮ ਤੇ ਤੇ ਆਪਾਂ ਆਪਦੇ ਕੰਮ ਤੇ। ਇੱਧਰ ਹੁਣ ਅੱਜ ਪਾਉਣੀ ਹੈ ਯੂਰੀਆ। ਇੱਧਰ ਗੰਢ ਦਾ ਪੇਚਾ ਫਸ ਗਿਆ ਕਹਿੰਦੇ ਭਾਊ ਦੇ ਨਾਲ। ਵੇਖਦੇ ਆ ਭਾਊ ਜਿੱਤਦਾ ਕਿ ਗੰਢ ਜਿੱਤਦੀ। ਕਹਿੰਦੇ ਨਹੀਂ ਵੀ ਨਹੀਂ,
ਉਹ ਦੰਦੀ ਵੱਢਦੇ ਇਹਨੂੰ।
ਆ ਦੰਦਾਂ ਨਾਲ ਕੰਮ ਚੱਲੇਗਾ ਭਾਊ। ਹੁਣ ਉਹ ਗੱਲ ਨਹੀਂ ਰਹੀ ਜਿਹੜੀਆਂ ਤੂੰ ਪੈਂਦੇ ਸੱਟੇ ਖੋਲ ਦਿੰਦਾ ਰਿਹਾ ਗੰਢਾਂ।
ਨਹੀਂ,
ਇਹ ਆ ਚੱਕ ਕਹਿੰਦੇ ਆ ਚੋਬਰ ਨੇ ਹੱਥ ਲਾਉਂਦੇ ਕਹਿੰਦੇ ਖੋਲਤੀ ਆ ਗੰਢ।
ਦੂਜੂ ਜਾ ਦੂਜੂ
ਦੂਜੂ ਦੂਜੂ ਦੂਜੂ ਤੀਜੂ ਪਰਾਂ ਆ, ਪਰਾਂ
ਦੂਜੋ ਵਿਛਾਓ, ਦੂਜੂ ਤੂਜੂ ਤੀਜੂ।
ਪਰ ਲੈ ਲਾ ਬੋ ਥੱਲੇ ਲਾ ਦੇ ਬੋਰ।
ਪਰਾਂ ਆ, ਪੈਕਟ ਚ ਪਰਾਂ ਕਰ।
ਲੈ ਵੀ ਆਪਾਂ ਉਹ ਲਿਆਂਦਾ ਮਿਰਲਰ ਜਾ, ਲੱਭ ਗਿਆ ਮਿਰਲਰ ਜਾਓ।
ਰਹਿਣ ਦੇ ਯਾਰ, ਇੱਧਰ ਨੂੰ ਜਾ।
ਇਹ ਆ ਚੱਕ ਭਾਊ ਹੋਣੀ ਲੱਗੇ ਸੱਟਣ ਥੱਲੇ। ਇਹ ਆ
ਕਿੰਨੀਆਂ ਬੋਰੀਆਂ ਖੋਲਾਂ?
ਤਿੰਨ
ਉਹ ਲਿਆ ਜੋ ਕਰ ਤਾਂ ਢੇਰੀ ਕਰ ਦਿਓ ਤੇ ਰਾ ਗਈ ਤੇ ਬਾਹਰ ਇੱਕ ਮੋਰੀ ਕੱਢ ਕੇ ਤੇ ਪਾ ਲਓ ਖਾਦ ਉਹਨਾਂ ਚ।
ਹਾਂ
ਆਵੇ ਝੋਲੀਆਂ ਵੱਜੀਆਂ ਵੀ ਜਾਂਦੀਆਂ
ਖੋਲ, ਇਧਰੋਂ ਖੋਲ ਲਾ ਬਈ।
ਤੇ ਮੈਨੂੰ ਖਾਦ ਲਾਉਣ ਦਿਓ, ਤੁਸੀਂ ਉਹ ਬੰਨ ਲਓ ਝੋਲੀਆਂ ਕਰ ਦੇਣਾ। ਉਹ ਮਾਰ ਕਰ ਲਿਆਂਦੀ ਯਾਰ।
ਜਾ ਮੋਟੇ ਕਰਦ ਫੜ ਕੇ ਲਿਆ ਭੱਜ ਕੇ ਘਰੋਂ।
ਆਵੇ ਮੈਂ ਲੈ ਕੇ ਆਇਆ,
ਕਾਹਦੇ ਲਈ ਇਹ ਹੱਥਾਂ ਨਾਲ ਖੋਲ ਦਈਏ?
ਲਿਆਂਦੀ ਆਵੇ, ਫੜਾ ਕਰਦ
ਆਵੇ ਭਾਈ ਇਹ ਥੱਲੇ
ਮੰਨੋ ਬਾਬਿਆਂ ਨੂੰ ਹੱਥਾਂ ਨਾਲ ਖੋਲ ਦਈਏ।
ਹਾਂ
ਭਾਈ, ਤੂੰ ਝੋਲੀ ਬਣਾ।
ਆ ਕਰ ਦੇਗਾ ਫਿਰ ਬੰਨ।
ਗੁਰੂਆ ਯਾਰ ਕਿ ਹਜ਼ਾਰ ਬਾਰਾਂ ਸੌ ਬੋਰੀ ਖੋਲੀ ਐ, ਇੰਨਾ ਐਕਸਪੀਰੀਅੰਸ ਹੋ ਗਿਆ, ਹੱਥਾਂ ਨਾਲ ਹੀ ਖੋਲਦੇ, ਦੂਜੇ ਬੰਨੇ ਖੋਲਣੀ।
ਬੋਰੀ ਖੋਲੀ ਬਹੁਤ ਆਪਾਂ ਆਵੇ ਯਾਰ।
ਹੱਥਾਂ ਨਾਲ ਹੀ ਖੋਲ ਦਈਦੀ ਆ ਭਾਊ, ਠੀਕ ਆ ਨਾ? ਟੱਕਰਾਂ ਨਹੀਂ ਮਾਰੀ ਦੀਆਂ। ਇਹ ਆ ਚੱਕ ਭਾਊ ਹੋਣੀ ਬਣਾਉਣ ਲੱਗੇ ਝੋਲੀਆਂ।
ਲਿਆ ਵਿੱਚ ਬੰਨਣ ਦੇ ਦੇ ਉਹ ਕਰ ਕਿਹਦੇ ਕੋਲ ਆ? ਫੜ ਲੈ ਯਾਰ, ਹੱਥ ਨਾ ਫੇਰ ਲਈ।
ਨਹੀਂ ਖੋਲਦੀ ਪਈ ਗੱਗੂ ਦਾ ਗੰਢ, ਗੱਗੂ ਦਾ ਕੰਮ ਵੇਰ ਗਿਆ।
ਜਾ ਬੜਾ ਤੇ ਗੰਢ ਵੀ ਬਣੀ।
ਬਸ ਔਖਾ ਆਇਆ ਵਿਆ ਕੰਮ।
ਆਈ ਮੇਰੀ ਗੰਢ ਦੇ ਤੇ ਮੈਂ ਖੋਲ ਦੂੰਗਾ।
ਸਪੈਸ਼ਲ ਮਟੀਰੀਅਲ ਪਾਇਆ ਇੱਕ ਵਿੱਚ ਸਪੈਸ਼ਲ ਮੱਕੀ ਦਾ, ਕਹਿੰਦੇ ਕੱਦ ਵਧਾਉਣ ਲਈ, ਟਾਪੋ ਟਾਪ ਕਰਨ ਲਈ ਮੱਕੀ ਨੂੰ। ਬਾਕੀ ਜੇ ਹਿਸਾਬ ਨਾਲ ਭਾਊ ਪ੍ਰੀਤਾ ਪਾਉਂਦੇ ਆ, ਇਸ ਹਿਸਾਬ ਨਾਲ ਤਾਂ ਔਖਾ।
ਪਾ ਇਹਦਾ ਤੇਰਾ ਲੱਕ ਹੱਬ ਜੂਗਾ।
ਲਓ ਵੀ ਇਸੇ ਦਾ ਨਾਲ ਵਲੌਗ ਹੁੰਦਾ ਹੈ ਖਤਮ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ I hope ਸਾਰੇ ਜਣਿਆਂ ਨੂੰ ਵਲੌਗ ਇਹ ਪਸੰਦ ਆਇਆ ਹੋਊਗਾ। ਜੇ ਵਲੌਗ ਵਧੀਆ ਲੱਗੇ ਤਾਂ ਯਾਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਆਪਾਂ ਵਲੌਗ ਪਾਉਂਦੇ ਰਹਿੰਦੇ ਆ। ਕਿਉਂਕਿ ਹੁਣ ਆਪਾਂ ਰੈਗੂਲਰ ਵਲੌਗ ਹੀ ਪਾਵਾਂਗੇ, ਜ਼ਿਆਦਾਤਰ ਕੋਸ਼ਿਸ਼ ਕਰਾਂਗੇ, ਕਿਉਂਕਿ ਪਹਿਲਾਂ ਮੱਕੀ ਦੇ ਸੀਜ਼ਨ ਕਰਕੇ ਵਲੌਗ ਕਾਫੀ ਪੈਂਡਿੰਗ ਹੋ ਗਏ। ਪਹਿਲਾਂ ਸਾਡੇ ਆਪਦੇ ਚਾਲਸ ਬਹੁਤ ਸੀ, ਅਸੀਂ ਕੰਮ ਨਹੀਂ ਜ਼ਿਆਦਾ ਕੀਤਾ ਤਾਂ ਕਰਕੇ। ਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਵੀ ਨਾਲ ਦੇ ਨਾਲ ਕੰਟੀਨਿਊ ਰੱਖੀਏ ਵਲੌਗ ਤੇ ਜੋ ਜੋ ਕੰਮ ਕਰਦੇ ਰਵਾਂਗੇ ਉਹ ਤੁਹਾਨੂੰ ਦੱਸਦੇ ਰਵਾਂਗੇ। ਤੇ ਮਿਲਦੇ ਆਂ ਨੈਕਸਟ ਵਲੌਗ 'ਚ, ਬਾਏ ਬਾਏ।